ਹਾਈ ਅਲਰਟ ਜਾਰੀ ਹੈ। ਅਲਰਟ ਤੋਂ ਬਾਅਦ ਦੁਕਾਨਾਂ ਬੰਦ ਹੋਈਆਂ ਨੇ। ਦੁਕਾਨਦਾਰਾਂ ਨੇ ਵੀ ਪੂਰਾ ਸਹਿਯੋਗ ਕੀਤਾ ਹੈ। ਲੰਬਾ ਸਾਇਰਨ ਵੱਜਣ ਤੋਂ ਬਾਅਦ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਸੋ ਲਗਾਤਾਰ ਲੋਕਾਂ ਨੂੰ ਬਾਜ਼ਾਰ ਬੰਦ ਰੱਖੇ ਜਾਣ ਦੀਆਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਬਾਜ਼ਾਰ ਬੰਦ ਰੱਖੇ ਜਾਣ, ਦੁਕਾਨਾਂ ਬੰਦ ਕਰਨ ਦੇ ਆਦੇਸ਼ ਨੇ ਜਿਹੜੇ ਕਿ ਜਾਰੀ ਕਰ ਦਿੱਤੇ ਗਏ ਨੇ। ਦੁਕਾਨਦਾਰਾਂ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਜਾ ਰਿਹਾ ਹੈ। ਲੰਬਾ ਸਾਇਰਨ ਵੱਜਣ ਤੋਂ ਬਾਅਦ ਅਲਰਟ ਜਿਹੜਾ ਕਿ ਜਾਰੀ ਕਰ ਦਿੱਤਾ ਗਿਆ ਹੈ। ਸੋ ਗੁਰਦਾਸਪੁਰ ਦੇ ਵਿੱਚ ਵੀ ਹਾਈ ਅਲਰਟ ਹੈ। ਗੁਰਦਾਸਪੁਰ ਦੇ ਵਿੱਚ ਵੀ ਜਿਹੜੇ ਕਿ ਹਵਾਈ ਹਮਲੇ ਨੇ ਜਿਹੜੇ ਕਿ ਪਾਕਿਸਤਾਨ ਵੱਲੋਂ ਕੀਤੇ ਜਾ ਰਹੇ ਨੇ। ਸੋ ਇਹ ਤੋਂ ਬਚਣ ਦੇ ਲਈ ਅਲਰਟ ਹੋ ਕੇ ਦੁਕਾਨਦਾਰਾਂ ਨੂੰ ਜਿੱਥੇ ਕਿ ਅਲਰਟ ਹੋਣ ਦੇ ਲਈ ਕਿਹਾ ਗਿਆ, ਦੁਕਾਨਾਂ ਬੰਦ ਰੱਖਣ ਦੇ ਲਈ ਹਦਾਇਤਾਂ ਦਿੱਤੀਆਂ ਗਈਆਂ ਨੇ। ਸੋ ਲੰਬਾ ਸਾਇਰਨ ਵੱਜਣ ਤੋਂ ਬਾਅਦ ਅਲਰਟ ਜਾਰੀ ਕੀਤਾ ਗਿਆ। ਗੁਰਦਾਸਪੁਰ ਵੀ ਇੱਕ ਸਰਹੱਦੀ ਇਲਾਕਾ ਜਿੱਥੇ ਕਿ ਇਸ ਤੇ ਵੀ ਹਵਾਈ ਹਮਲੇ ਕੀਤੇ ਜਾ ਰਹੇ ਨੇ, ਪਾਕਿਸਤਾਨ ਦੇ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਸਥਾਨਕ ਲੋਕਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਦੁਕਾਨਦਾਰਾਂ ਨੇ ਪੂਰਾ ਸਹਿਯੋਗ ਕੀਤਾ ਹੈ। ਹਾਲਾਂਕਿ ਦੁਕਾਨਦਾਰਾਂ ਦੇ ਵੱਲੋਂ ਦੁਕਾਨਾਂ ਬੰਦ ਰੱਖੀਆਂ ਜਾ ਰਹੀਆਂ ਨੇ ਤੇ ਲੰਬਾ ਸਾਇਰਨ ਵੱਜਣ ਤੋਂ ਬਾਅਦ ਅਲਰਟ ਜਾਰੀ ਕਰ ਦਿੱਤਾ ਜਾਂਦਾ ਹੈ। ਗੁਰਦਾਸਪੁਰ ਦੇ ਵਿੱਚ ਹਾਈ ਅਲਰਟ ਹੈ ਇਸ ਵੇਲੇ। ਗੁਰਦਾਸਪੁਰ ਦੇ ਵਿੱਚ ਅਲਰਟ ਤੋਂ ਬਾਅਦ ਦੁਕਾਨਾਂ ਬੰਦ ਹੋ ਗਈਆਂ ਨੇ। ਦੁਕਾਨਦਾਰਾਂ ਦੇ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਗਿਆ। ਸੋ ਲੰਬਾ ਸਾਇਰਨ ਵੱਜਣ ਤੋਂ ਬਾਅਦ ਅਲਰਟ ਜਾਰੀ ਕੀਤਾ ਹੈ। ਲਗਾਤਾਰ ਜਿੱਥੇ ਕਿ ਰਾਤ ਵੇਲੇ ਬਲੈਕਆਊਟ ਕੀਤਾ ਜਾਂਦਾ ਹੈ, ਇਹਨਾਂ ਸਰਹੱਦੀ ਖੇਤਰਾਂ ਦੇ ਵਿੱਚ ਬਲੈਕਆਊਟ ਕਰਕੇ ਪੂਰੀ ਤਰੀਕੇ ਦੇ ਨਾਲ ਜਿੱਥੇ ਕਿ ਹਨੇਰਾ ਰੱਖਿਆ ਜਾਂਦਾ ਹੈ ਤਾਂ ਜੋ ਕੋਈ ਵੀ ਹਮਲਾ ਉਹ ਨਾ ਹੋ ਸਕੇ। ਤੇ ਉਸ ਤੋਂ ਬਾਅਦ ਸਵੇਰ ਵੇਲੇ ਹੁਣ ਅਲਰਟ ਕਰ ਦਿੱਤਾ ਗਿਆ ਹੈ ਕਿਉਂਕਿ ਪਾਕਿਸਤਾਨ ਦੇ ਵੱਲੋਂ ਲਗਾਤਾਰ ਨੇ ਜਿਹੜੇ ਕਿ ਹਮਲੇ ਕੀਤੇ ਜਾ ਰਹੇ ਨੇ ਤੇ ਲੰਬਾ ਸਾਇਰਨ ਵੱਜਣ ਤੋਂ ਬਾਅਦ ਅਲਰਟ ਹੈ ਜਿਹੜਾ ਕਿ ਜਾਰੀ ਕਰ ਦਿੱਤਾ ਗਿਆ ਹੈ। ਦੁਕਾਨਾਂ ਬੰਦ ਰੱਖਣ ਦੇ ਆਦੇਸ਼, ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੇ ਹੀ ਆਦੇਸ਼ ਜਿਹੜੇ ਕਿ ਦਿੱਤੇ ਗਏ ਨੇ ਕਿ ਲੋਕ ਘਰਾਂ ਦੇ ਵਿੱਚ ਰਹਿਣ, ਕੋਈ ਵੀ ਆਪਣੇ ਘਰਾਂ ਤੋਂ ਬਾਹਰ ਨਾ ਨਿਕਲੇ। ਸੋ ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਅਧਿਕਾਰੀਆਂ ਵੱਲੋਂ ਪੈਟਰੋਲਿੰਗ ਕੀਤੀ ਜਾ ਰਹੀ ਹੈ। ਵੱਖ-ਵੱਖ ਥਾਵਾਂ ਤੇ ਬਾਜ਼ਾਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਉਹ ਆਪਣੇ ਘਰਾਂ ਦੇ ਅੰਦਰ ਹੀ ਰਹਿਣ।
ਸਰਹੱਦੀ ਇਲਾਕੇ ਗੁਰਦਾਸਪੁਰ ਵਿੱਚ ਇੱਕ ਵਾਰ ਫਿਰ ਤੋਂ ਹਾਈ ਅਲਰਟ ਕਰ ਦਿੱਤਾ ਗਿਆ। ਦੁਕਾਨਾਂ ਤੇਜ਼ੀ ਨਾਲ ਬੰਦ ਹੋ ਗਈਆਂ। ਸਵੇਰੇ ਸਾਇਰਨ ਵੱਜਿਆ, ਜੇਲ੍ਹ ਦਾ ਸਾਇਰਨ ਤੇਜ਼ੀ ਨਾਲ ਵੱਜਿਆ ਔਰ ਕਾਫੀ ਦੇਰ ਤੱਕ ਸਾਇਰਨ ਵੱਜਦਾ ਰਿਹਾ, ਜਿਸ ਨਾਲ ਲੋਕ ਪੈਨਿਕ ਵੀ ਹੁੰਦੇ ਦੇਖੇ ਗਏ। ਲੇਕਿਨ ਫਿਰ ਪ੍ਰਸ਼ਾਸਨ ਵੱਲੋਂ ਹੁਕਮ ਕਰ ਦਿੱਤੇ ਗਏ ਨੇ ਕਿ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਪੁਲਿਸ ਵਾਲਿਆਂ ਨੇ ਬਾਜ਼ਾਰਾਂ ਵਿੱਚ ਆ ਕੇ, ਗੱਡੀਆਂ ਤੇ ਆ ਕੇ ਦੁਕਾਨਦਾਰਾਂ ਨੂੰ ਦੁਕਾਨਾਂ ਬੰਦ ਕਰਨ ਦੀ ਹਦਾਇਤ ਦਿੱਤੀ, ਜਿਸ ਤੋਂ ਬਾਅਦ ਤੇਜ਼ੀ ਨਾਲ ਦੁਕਾਨਾਂ ਬੰਦ ਹੋ ਗਈਆਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸ਼ਹਿਰ ਦੀਆਂ ਦੁਕਾਨਾਂ ਬੰਦ ਹੋ ਚੁੱਕੀਆਂ ਔਰ ਲੋਕ ਤੇਜ਼ੀ ਨਾਲ ਦੁਕਾਨਾਂ ਬੰਦ ਕਰਕੇ ਆਪਣੇ ਘਰਾਂ ਨੂੰ ਜਾ ਰਹੇ ਹੈ। ਹੁਣੇ ਹੁਣੇ ਹਾਈ ਅਲਰਟ ਕਰ ਦਿੱਤਾ ਗਿਆ ਹੈ। ਪਾਕਿਸਤਾਨ ਦੇ ਸੰਭਾਵਿਤ ਹਮਲਿਆਂ ਨੂੰ ਦੇਖਦੇ ਹੋਏ ਅਲਰਟ ਜਾਰੀ ਕੀਤੇ ਗਏ ਹੈ। ਲੋਕਾਂ ਦੀ ਸੁਰੱਖਿਆ ਲਈ ਅਲਰਟ ਜਾਰੀ ਕੀਤੇ ਗਏ ਹੈ। ਕੁਝ ਦੁਕਾਨਦਾਰ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਹਾਂਜੀ, ਹਾਈ ਅਲਰਟ ਜਾਰੀ ਕੀਤਾ ਗਿਆ, ਦੁਕਾਨਦਾਰ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਪਹਿਲਾਂ ਤੇ ਹਦਾਇਤਾਂ ਸੀ ਕਿ 9 ਤੋਂ ਲੈ ਕੇ ਜਿਹੜਾ ਵਾ ਉਹ 5 ਵਜੇ ਤੱਕ ਬਲੈਕ ਆਊਟ ਕੀਤਾ ਜਾਵੇਗਾ, ਪਰ ਅੱਜ ਸਵੇਰ ਤੋਂ ਹੀ ਜਿਹੜਾ ਵਾ ਪ੍ਰਸ਼ਾਸਨ ਵੱਲੋਂ ਜਿਹੜੇ ਆ ਹੁਕਮ ਜਾਰੀ ਕਰ ਦਿੱਤੇ ਗਏ। ਸਾਰਾ ਗੁਰਦਾਸਪੁਰ ਜਿਹੜਾ ਵਾ ਉਹ ਬੰਦ ਹੋ ਚੁੱਕਿਆ ਵਾ। ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਆ ਕਿ ਉਹ ਆਪਣੇ ਘਰਾਂ ਵਿੱਚ ਹੀ ਰਹਿਣ, ਫਾਲਤੂ ਜਿਹੜਾ ਵਾ ਉਹ ਬਾਹਰ ਨਾ ਜਾਣ ਤੇ ਔਰ ਰਾਤ ਨੂੰ ਜਿਹੜੀਆਂ ਜੋ ਵੀ ਪ੍ਰਸ਼ਾਸਨ ਵੱਲੋਂ ਹਦਾਇਤਾਂ ਮਿਲ ਰਹੀਆਂ ਵਾ, ਉਹਦਾ ਪਾਲਣਾ ਜ਼ਰੂਰ ਕੀਤਾ ਜਾਵੇ, ਕਿਉਂਕਿ ਹਾਲਾਤ ਜਿਹੜੇ ਆ ਉਹ ਬਹੁਤ ਹੀ ਗੰਭੀਰ ਹੋ ਗਏ ਆ।
ਉਹ ਬਾਲਟੇ ਕੁੰਡੇ 'ਚ ਪਾ ਲੈਂਦੇ। ਤੂੰ ਬਣਾ ਸਾਰਾ ਜੁਗਾੜ। ਆ ਬਾਹਰ ਬਣਾ ਲੈ, ਬਣਾਉਣਾ ਤੂੰ।
ਲਗਭਗ ਕਾਫੀ ਜ਼ਿਲ੍ਹਿਆਂ ਵਿੱਚ ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ ਔਰ ਜਲੰਧਰ ਵਗੈਰਾ ਸਾਵੇ, ਫਰੀਦਕੋਟ ਔਰ J&K, Jammu Kashmir ਦੇ ਵਿੱਚ ਵੀ ਕਾਫੀ ਮਤਲਬ ਕਿ ਬਲਾਸਟ ਵਗੈਰਾ ਜਿਹੜੇ ਆ ਉਹ ਪਾਕਿਸਤਾਨ ਵੱਲੋਂ ਲਗਾਤਾਰ ਹਮਲੇ ਕੀਤੇ ਜਾ ਰਹੇ ਆ। ਪਰ ਘਬਰਾਉਣ ਦੀ ਲੋੜ ਨਹੀਂ, ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ, ਕਿਉਂਕਿ ਜਿਹੜੀ ਇੰਡੀਅਨ ਆਰਮੀ ਆ ਸਾਡੀ ਬਹੁਤ ਹੀ ਇਸ ਵੇਲੇ ਸਟਰੋਂਗ ਹੈਗੀ ਆ। ਉਹਨਾਂ ਕੋਲ ਡਿਫੈਂਸ ਸਿਸਟਮ ਜਿਹੜਾ ਵਾ ਉਹ ਮਤਲਬ ਕਿ S-400, S-70 ਉਹ ਵਰਗੀਆਂ ਕਾਫੀ ਵਧੀਆ ਜਿਹੜੀਆਂ ਵਾ ਉਹ ਪਾਵਰ ਵਾਲੀਆਂ ਮਸ਼ੀਨਾਂ ਹੈਗੀਆਂ, ਜਿਸ ਕਰਕੇ ਉਹ ਪਾਕਿਸਤਾਨ ਵੱਲੋਂ ਜਿਹੜੇ ਲਗਾਤਾਰ ਹਮਲੇ ਕਰ ਰਹੇ ਆ ਉਹਦਾ ਜਿਹੜਾ ਵਾ ਉਹ ਮੂੰਹ ਤੋੜ ਜਵਾਬ ਦੇ ਰਹੀ ਆ ਔਰ ਹਵਾ ਦੇ ਵਿੱਚ ਹੀ ਡਿਫਿਊਜ਼ ਕੀਤਾ। ਇਸ ਕਰਕੇ ਮਤਲਬ ਕਿ ਪੂਰੇ ਪੰਜਾਬ ਦੇ ਵਿੱਚ ਜ਼ਿਆਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਫਿਰ ਵੀ ਪ੍ਰਸ਼ਾਸਨ ਵੱਲੋਂ ਜਿਹੜੇ ਹੁਕਮ ਜਿਹੜੇ ਮਿਲੇ ਆ ਉਹਦੀ
ਸਾਡੀ ਸੁਰੱਖਿਆ ਲਈ ਹੀ ਇਹੋ ਜਿਹੇ ਹੁਕਮ ਕੱਢੇ ਜਾਂਦੇ ਆ, ਕਿਸੇ ਤਰ੍ਹਾਂ ਦੀ ਪੈਨਿਕ ਹੋਣ ਦੀ ਲੋੜ ਨਹੀਂ ਹੈ।
ਬਿਲਕੁਲ ਜੀ, ਸ਼ਹਿਰ ਵਾਸੀਆਂ ਨੂੰ ਅਪੀਲ ਆ ਕਿ ਘਬਰਾਉਣ ਦੀ ਲੋੜ ਨਹੀਂ ਆ, ਕਿਉਂਕਿ ਛੋਟੇ ਬੱਚਿਆਂ ਨੂੰ ਖਾਸ ਕਰਕੇ ਮਤਲਬ ਕਿ ਮਾਪਿਆਂ ਨੂੰ ਚਾਹੀਦਾ ਵਾ ਕਿ ਉਹਨਾਂ ਨੂੰ ਮਤਲਬ ਕਿ ਇੱਕ ਖੇਲ ਦੀ ਤਰ੍ਹਾਂ ਉਹਨਾਂ ਨੂੰ ਮਤਲਬ ਕਿ ਇੱਕ ਲਗਾਏ ਰੱਖਣ, ਉਹਨਾਂ ਦੇ ਦਿਮਾਗੀ ਤੌਰ ਤੇ ਕੋਈ ਇਹੋ ਜਿਹਾ ਅਸਰ ਨਾ ਪਵਾਉਣ ਕਿ ਉਹਨਾਂ ਨੂੰ ਪਰੇਸ਼ਾਨੀ ਦੀ ਜਿਹੜੀ ਸਾਹਮਣਾ ਕਰਨਾ ਪਏ। ਇਸ ਕਰਕੇ ਜਿਹੜਾ ਵਾ ਪ੍ਰਸ਼ਾਸਨ ਵੱਲੋਂ ਜਿਹੜੇ ਦਿੱਤੇ ਗਏ ਹੁਕਮਾਂ ਨੂੰ ਮਤਲਬ ਕਿ ਮੁੱਖ ਪਾਤਿਆ ਰੱਖ ਕੇ ਉਹਨਾਂ ਦੀ ਪਾਲਣਾ ਕਰਨ ਔਰ ਰਾਤ ਨੂੰ ਜਿਹੜਾ ਵਾ ਉਹ ਜਿਸ ਤਰ੍ਹਾਂ ਕਿ ਬਲੈਕ ਆਊਟ ਹੋ ਜਾਂਦਾ ਵਾ ਕਿ ਉਹਦੇ ਵਿੱਚ ਆਪਣੀਆਂ ਲਾਈਟਾਂ ਵਗੈਰਾ, ਇਨਵੇਟਰ ਵਗੈਰਾ ਔਰ ਬਾਹਰ ਜਿਹੜੀਆਂ ਵਾ ਆਪਣੇ ਕੈਮਰੇ ਕੁਮਰੇ ਦੀਆਂ ਜਿਹੜੀਆਂ ਲਾਈਟਾਂ ਵਾ ਉਹ ਬੰਦ ਰੱਖਣ।
ਬਿਲਕੁਲ ਜੀ, ਦੁਕਾਨਦਾਰ ਪੂਰੀ ਤਰ੍ਹਾਂ ਕੋਆਪਰੇਟ ਕਰਨ ਨੂੰ ਤਿਆਰ ਹੈ। ਕੁਝ ਹੋਰ ਲੋਕ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਰੈੱਡ ਅਲਰਟ ਜਾਰੀ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਾਨੂੰ ਆਪਣੀ ਆਰਮੀ ਤੇ ਪੂਰਾ ਮਾਣ ਹੈ, ਇੰਡੀਅਨ ਆਰਮੀ ਜਿੰਦਾਬਾਦ। ਪਰ ਹਰ ਚੀਜ਼ ਨੂੰ ਮੱਦੇਨਜ਼ਰ ਆਏ ਐਡਮਿਨਿਸਟ੍ਰੇਸ਼ਨ ਨੇ ਹਾਈ ਅਲਰਟ ਕੀਤਾ ਗਿਆ ਵਾ, ਕਿਉਂਕਿ ਪਠਾਨਕੋਟ ਦੇ ਵਿੱਚ ਡਰੋਨ ਦੇਖੇ ਗਏ ਹਨ। ਹੋ ਸਕਦਾ ਵੀ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਗੁਰਦਾਸਪੁਰ ਸੈਂਸਿਟਿਵ ਏਰੀਆ, ਇਸ ਨੂੰ ਹਰ ਚੀਜ਼ ਨੂੰ ਸੋਚਦੇ ਹੋਏ ਐਡਮਿਨਿਸਟ੍ਰੇਸ਼ਨ ਨੇ ਹਾਈ ਅਲਰਟ ਕਰਕੇ ਜਿਹੜਾ ਸ਼ਹਿਰ ਦੇ ਵਿੱਚ ਲੋਕਾਂ ਨੂੰ ਇੱਕ ਬੇਨਤੀ ਹੈ ਕਿ ਪੈਨਿਕ ਹੋਣ ਦੀ ਜ਼ਰੂਰਤ ਨਹੀਂ। ਸਾਡੀ ਆਰਮੀ ਸੰਯਮ ਹੈ, ਉਹ ਹਰ ਚੀਜ਼ ਦਾ ਜਵਾਬ ਦੇ ਸਕਦੀ ਹੈ। ਜਿਸ ਤਰ੍ਹਾਂ ਅੱਗੇ 2 ਦਿਨ ਤੋਂ ਉਹ ਡਰੋਨ ਦੇ ਜਿੰਨੇ ਵੀ ਹਮਲੇ ਨੇ ਉਹਨਾਂ ਨੂੰ ਰੋਕ ਰਹੀ ਹੈ ਔਰ ਨਾਕਾਮ ਕਰ ਰਹੀ ਹੈ ਔਰ ਇੰਡੀਅਨ ਆਰਮੀ।
ਇੱਕ ਗੱਲ ਹੋਰ ਹੈ, ਦੇਖਿਆ ਗਿਆ ਕਿ ਕੁਝ ਲੋਕ ਝੁੰਡ ਬਣਾ ਕੇ ਉਹ ਚੀਜ਼ ਦੇ ਲਾਗੇ ਚਲੇ ਜਾਂਦੇ ਆ ਜਿਹੜੀ ਹੋ ਸਕਦਾ ਅਨਐਕਸਪਲੋਡ ਹੋਏ। ਇਹੋ ਜਿਹੀ ਮਤਲਬ ਹਿਦਾਇਤ ਦੇਣੀ ਚਾਹੀਦੀ ਹੈ ਕਿ ਨਾ ਜਾਣ ਉਹਦੇ ਲਾਗੇ।
ਮੈਂ ਪਬਲਿਕ ਨੂੰ ਇੱਕ ਬੇਨਤੀ ਕਰਦਾ ਵਾਂ ਕਿ ਪਠਾਨਕੋਟ ਦੇ ਵਿੱਚ ਵੀ ਇਹੀ ਗੱਲ ਹੋਈ ਹੈ ਕਿਤੇ ਕੋਈ ਡਰੋਨ ਡਿੱਗਦਾ ਵਾ, ਲੋਕੀ ਝੁੰਡ ਬਣਾ ਕੇ ਉਹਦੇ ਲਾਗੇ ਚੱਲ ਜਾਂਦੇ ਨੇ। ਹੋ ਸਕਦਾ ਉਹ ਡਰੋਨ ਦੇ ਵਿੱਚ ਸੈਕਿੰਡ ਬਲਾਸਟ ਵੀ ਹੋਏ ਔਰ ਸਾਡਾ ਜ਼ਿਆਦਾ ਨੁਕਸਾਨ ਹੋ ਸਕਦਾ ਵਾ। ਇਸ ਕਰਕੇ ਪਬਲਿਕ ਦੀ ਜਿਹੜੀ ਜਾਨ ਮਾਲ ਦੀ ਸੁਰੱਖਿਆ ਲਈ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਆ ਹਾਈ ਅਲਰਟ ਕੀਤਾ। ਪਬਲਿਕ ਨੂੰ ਬੇਨਤੀ ਹੈ ਕਿ ਝੁੰਡ ਬਣਾ ਕੇ ਇੱਕ ਥਾਂ ਖਲੋ ਨਾ ਖਲੋਵੋ, ਆਪਣੇ ਘਰਾਂ ਦੇ ਵਿੱਚ ਜਾਓ ਔਰ ਵਨ ਬਾਈ ਵਨ ਆਪਣੀਆਂ ਜਿਹੜੀਆਂ ਜ਼ਰੂਰਤਾਂ ਉਹ ਪੂਰੀਆਂ ਕਰੋ।
ਲੱਗਦਾ ਕਿ ਐਡਮਿਨਿਸਟ੍ਰੇਸ਼ਨ ਤੇ ਫੌਜ ਹੈ ਜਿਹੜੀ ਸਾਡੀ ਪੂਰੀ ਤਰ੍ਹਾਂ ਸੁਰੱਖਿਆ ਕਰ ਰਹੀ ਹੈ?
ਬਿਲਕੁਲ ਜੀ, ਸਾਡੀ ਐਡਮਿਨਿਸਟ੍ਰੇਸ਼ਨ ਔਰ ਫੌਜ ਦਾ ਤਾਲਮੇਲ ਹੈ। ਐਡਮਿਨਿਸਟ੍ਰੇਸ਼ਨ ਜਿਹੜੀਆਂ ਜਿਹੜੀਆਂ ਸਾਨੂੰ ਆਦੇਸ਼ ਦਿੰਦੀ ਹੈ, ਜਿਹੜੀਆਂ ਇੰਸਟਰਕਸ਼ਨ ਦਿੰਦੀਆਂ ਨੇ, ਸਾਡਾ ਵੀ ਫਰਜ਼ ਬਣਦਾ ਹੈ ਕਿ ਉਹਨਾਂ ਦੇ ਨਾਲ ਤਾਲਮੇਲ ਕਰਕੇ ਮੋਢੇ ਨਾਲ ਮੋਢਾ ਲਾ ਕੇ ਤੁਰੀਏ।
ਬਿਲਕੁਲ ਜੀ, ਰੈੱਡ ਅਲਰਟ ਦੇ ਬਾਵਜੂਦ ਦੁਕਾਨਦਾਰਾਂ ਦਾ ਕਹਿਣਾ ਕਿ ਸਾਨੂੰ ਕਿਸੇ ਤਰ੍ਹਾਂ ਦੀ ਘਬਰਾਹਟ ਨਹੀਂ ਹੈ ਔਰ ਐਡਮਿਨਿਸਟ੍ਰੇਸ਼ਨ ਦੀ ਹਦਾਇਤਾਂ ਦਾ ਪੂਰੀ ਤਰ੍ਹਾਂ ਨਾਲ ਪਾਲਣ ਕਰਾਂਗੇ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, ਇੰਡੀਆ ਨਿਊਜ਼।